ਨਗਰ ਨਿਵਾਸੀ ਲਮੋਚਰ ਕਲਾਂ ਦੇ ਜਿੰਨੇ ਵੀ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਛੋਟੇ ਬੱਚੇ, ਮਾਵਾਂ, ਭੈਣਾਂ, ਜਿੰਨੀ ਵੀ ਗਿਣਤੀ ਤੁਸੀਂ ਇੱਥੇ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਤੁਹਾਡੇ ਕੋਲ ਇਸ ਕਰਕੇ ਆਇਆ ਕਿ ਤੁਸੀਂ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਦਿੱਤਾ ਤੇ ਦਿੱਲੀ ਸਿੱਧ ਨੇ aam aadmi party ਨੂੰ ਤੁਸੀਂ ਵੀਹ ਸੀਟਾਂ ਦਿੱਤੀਆਂ, ਆਮ ਘਰਾਂ ਦੇ ਧੀਆਂ ਪੁੱਤ ਜਿੱਤ ਗਏ। ਪਹਿਲੀ ਵਾਰ ਹੋਇਆ, ਨਹੀਂ ਤਾਂ ਇਹਨਾਂ ਦੀ ਇਹਨਾਂ ਦੀਆਂ ਧੀਆਂ ਇਹਨਾਂ ਦੇ ਪੁੱਤ ਹੀ ਜਿੱਤਦੇ ਹੁੰਦੇ ਸੀ। ਜਦੋਂ ਧੀਆਂ ਪੁੱਤ ਸੈੱਟ ਹੋ ਜਾਂਦੇ ਸੀ, ਫਿਰ ਫੁੱਫੜ ਚੱਲ ਪੈਂਦੇ ਸੀ, ਫਿਰ ਮਾਸੜ, ਫਿਰ ਪ੍ਰਾਹੁਣੇ। ਐਤਕੀ ਨਵੇਂ ਮੁੰਡੇ ਨਵੀਆਂ ਕੁੜੀਆਂ ਜਿੱਤੇ ਨੇ। ਇਸ ਗੱਲ ਲਈ ਮੈਂ ਤੁਹਾਡਾ ਧੰਨਵਾਦ ਕਰਨ ਆਇਆ। ਛਪੰਜਾ ਹਜ਼ਾਰ ਤੋਂ ਜ਼ਿਆਦਾ ਵੋਟਾਂ ਪਾ ਕੇ ਤੁਸੀਂ ਮਾਨ ਸਤਿਕਾਰ ਕੀਤਾ। ਮੈਨੂੰ ਪਤਾ ਇੱਥੇ ਹੀ ਸਟੇਜ ਲੱਗੀ ਹੋਈ ਸੀ, ਕੋਠੇ ਤੇ ਪੰਗਾ ਪਿਆ ਸੀ, ਹੈਨਾ? ਸਾਰੇ ਭਾਂਡੇ ਗਿਣਦੇ ਸੀ ਮੈਂ। ਤੇ ਕੋਈ ਗੱਲ ਨਹੀਂ, ਜੇ ਕੋਈ ਤੁਹਾਨੂੰ ਮਿਹਣਾ ਜਾਂ ਮਾਰੇ ਵੀ ਐਂ ਕਰਕੇ ਆਏ ਤਾਂ ਇਹ ਕਹਿ ਦਿਓ ਕਿ ਕਈ ਵਾਰੀ ਗੰਦ ਹੀ ਇੰਨਾ ਜ਼ਿਆਦਾ ਪਿਆ ਹੁੰਦਾ ਕਿ ਝਾੜੂ ਦੋ ਵਾਰੀ ਫੇਰਨਾ ਪੈਂਦਾ। ਅਕਾਲੀ ਦਲ ਤੋਂ ਤਾਂ ਖਹਿੜਾ ਛੁੱਟਿਆ। ਸ਼ੁਕਰ ਹੈ, ਸ਼ੁਕਰ ਹੈ, ਮਸਾਂ ਪਰੇ ਕੀਤੇ ਆ, ਮੰਨਦੇ ਹੀ ਨਹੀਂ ਸੀ। ਅਗਲੀ ਵਾਰ ਦੂਜਿਆਂ ਨੂੰ ਕਰ ਦਾਂਗੇ। ਉਮੀਦਾਂ ਆਪਾਂ ਨੂੰ ਬਹੁਤ ਸੀ, ਹਾਂ ਉਮੀਦਾਂ ਰੱਖਣੀਆਂ ਵੀ ਚਾਹੀਦੀਆਂ ਨੇ। ਕਿਸਾਨ ਸੋਚਦਾ ਕਿ ਇਸ ਵਾਰ ਇੰਨੀ ਫਸਲ ਹੋ ਜੂਗੀ, ਨਹੀਂ ਹੁੰਦੀ। ਸਟੂਡੈਂਟ ਸੋਚਦਾ ਇੰਨੇ ਨੰਬਰ ਆ ਜਾਣਗੇ, ਨਹੀਂ ਆਉਂਦੇ। ਇੱਕ ਕਲਾਕਾਰ ਸੋਚਦਾ ਕਿ ਆਹ ਫਿਲਮ ਜਿਹੜੀ ਹੈ ਉਹ ਮੈਨੂੰ ਸੁਪਰਸਟਾਰ ਬਣਾ ਦੂਗੀ, ਫਿਲਮ ਫਲਾਪ ਹੋ ਜਾਂਦੀ ਹੈ। ਬਿਜ਼ਨਸਮੈਨ ਵਪਾਰੀ ਸੋਚਦਾ ਕਿ ਆਹ ਫੈਕਟਰੀ ਮੈਨੂੰ ਇੰਨਾ ਫਾਇਦਾ ਦੇ ਦੂਗੀ, ਉਹ ਘਾਟਾ ਪਾ ਦਿੰਦੀ ਹੈ। ਫਿਰ ਕੀ, ਉਮੀਦਾਂ ਤੇ ਦੁਨੀਆ ਕਾਇਮ ਹੈ। ਸੋ ਮੈਂ ਤੁਹਾਡੇ ਨਾਲ ਆ, ਤੁਹਾਡੇ ਵਰਗਾ। ਹਜੇ ਵੀ ਆ ਸਾਡੇ ਕੋਲ ਨਿਆਂ ਲਿਖਿਆ ਛੋਟਾ ਜਿਹਾ ਜਵਾਕ, ਓਡੀ ਟੋਪੀ ਆ, ਓਡਾ ਹੀ ਆਪ। ਹਾਂ ਮੰਮੀ, ਛੋਟੇ ਛੋਟੇ ਬੱਚਿਆਂ ਨੇ ਪਿਆਰ ਦਿੱਤਾ ਹੈ, ਮਾਵਾਂ ਨੇ ਆਸ਼ੀਰਵਾਦ ਦਿੱਤਾ ਹੈ, ਭੈਣਾਂ ਨੇ ਦੁਆਵਾਂ ਦਿੱਤੀਆਂ, ਬਜ਼ੁਰਗਾਂ ਨੇ ਆਸ਼ੀਰਵਾਦ ਦਿੱਤਾ ਹੈ, ਨੌਜਵਾਨਾਂ ਨੇ ਸਾਥ ਦਿੱਤਾ ਹੈ। ਪੱਲਿਓਂ ਤੇਲ ਫੂਕਿਆ, ਇਨਕਲਾਬ ਜਿੰਦਾਬਾਦ ਦੇ ਨਾਰੇ ਲਾਏ ਨੇ ਔਰ ਕੋਈ ਘਾਟ ਕਿਸੇ ਵੱਲੋਂ ਵੀ ਰਹੀ ਨਹੀਂ ਰਹੀ। ਜੇ ਘਾਟ ਕੋਈ ਰਹੀ ਹੋਊਗੀ ਤਾਂ ਸ਼ਾਇਦ ਸਾਡੇ ਵੱਲੋਂ ਹੋਊਗੀ। ਕਮੀਆਂ ਤੇ ਕਮਜ਼ੋਰੀਆਂ ਪੂਰੀਆਂ ਕਰਾਂਗੇ, ਅਗਲੀ ਵਾਰ ਨੂੰ ਹੋਰ ਵੱਡੇ ਤਰੀਕੇ ਨਾਲ ਲੜਾਂਗੇ। ਤੁਹਾਡੇ ਵੱਲੋਂ ਕੋਈ ਕਮੀ ਨਹੀਂ। ਆਹ ਗੱਲ ਕਹਿਣ ਵਾਸਤੇ ਮੈਂ ਅੱਜ ਆਇਆ। ਕਈ ਬਹੁਤ ਸਾਰੇ ਦਸ ਗਿਆਰਾਂ ਪਿੰਡਾਂ 'ਚ ਮੈਂ ਜਾ ਕੇ ਆਇਆ ਅੱਜ। ਆ ਖੜੇ ਨੇ ਮੁੰਡੇ, ਮੈਂ ਸ਼ਰਤ ਲਾ ਕੇ ਕਹਿ ਦਿੰਦਾ ਇੱਕ ਵੀ ਤੁਹਾਡੇ ਚੋਂ ਕੰਮ ਕਰਦਾ? ਵਿਹਲੇ ਸਾਰੇ, ਵਿਹਲੇ ਸਾਰੇ ਵਿਹਲੇ। ਇਹ ਦੁੱਖ ਹੈ, ਇਹ ਪੰਜਾਬ ਦਾ ਦੁੱਖ ਹੈ। ਡਿਗਰੀਆਂ ਲੈ ਕੇ, ਡਿਪਲੋਮੇ ਲੈ ਕੇ ਘਰੇ ਮੁੜਿਆ, ਕੋਈ ਕੰਮ ਨਹੀਂ। ਵਿਰੋਧੀ ਪਾਰਟੀ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਕਿ ਕਾਂਗਰਸ ਦੇ ਕੰਮਾਂ ਤੇ ਨਿਗਾਹ ਰੱਖੀਏ। ਪੁੱਛਾਂਗੇ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਕਿ ਤੁਸੀਂ ਫਾਰਮ ਭਰਾ ਲਏ ਸੀ ਕਿ ਹਰੇਕ ਪਰਿਵਾਰ 'ਚ ਇੱਕ ਜੀ ਨੂੰ ਨੌਕਰੀ ਦੇਵਾਂਗੇ, ਲਿਆਓ ਜੀ ਨੌਕਰੀ। ਵਧੀਆ ਗੱਲ ਹੈ, ਜੋ ਜੋ ਨੌਕਰੀ ਤੁਸੀਂ ਫਾਰਮ ਭਰਾ ਲਏ ਸੀ ਕਿ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ, ਕਰੋ ਜੀ ਮਾਫ, ਵਧੀਆ ਗੱਲ ਹੈ। ਤੁਸੀਂ ਕਿਹਾ ਸੀ ਬੁਢਾਪਾ ਪੈਨਸ਼ਨ ਪੱਚੀ ਸੌ ਰੁਪਇਆ ਕਰ ਦਾਂਗੇ ਮਹੀਨੇ ਦੀ, ਲਿਆਓ ਜੀ। ਜੇ ਨਹੀਂ ਕਰੋਗੇ ਫਿਰ ਰੌਲਾ ਪਾਵਾਂਗੇ, ਫਿਰ ਸਾਡਾ ਫਰਜ਼ ਹੈ। ਮੋਬਾਈਲ ਫੋਨ ਸਮਾਰਟ ਸ਼ਗਨ ਸਕੀਮ ਇਕਵੰਜਾ ਹਜ਼ਾਰ, ਅਸੀਂ ਪੁੱਛਾਂਗੇ। ਪਾਰਲੀਮੈਂਟ 'ਚ ਮੈਂ ਸੰਗਰੂਰ ਤੋਂ ਐਮਪੀ ਹਾਂ, ਪਾਰਲੀਮੈਂਟ 'ਚ ਮੇਰਾ ਫਰਜ਼ ਬਣਦਾ ਕਿ ਜਿੱਦੇ ਵੀ ਉਹ ਕਿਤੇ ਗਲਤ ਕੰਮ ਕਰਨ ਤਾਂ ਮੈਂ ਬੋਲਾਂ। ਸਭ ਤੋਂ ਵੱਧ ਲੜਾਕਾ ਕੌਣ ਹੈ ਵੀ ਪਾਰਲੀਮੈਂਟ 'ਚ?
Bhagwant Mann. ਬਾਕੀ ਸਾਰੇ ਗਿੱਦੜ ਹੀ ਨੇ।
ਜਿਸ ਦਿਨ ਕੋਈ ਲੋਕਾਂ ਦੇ ਵਿਰੁੱਧ ਕਾਨੂੰਨ ਆਉਂਦਾ, ਜਿਸ ਦਿਨ ਕੋਈ ਪੰਗਾ ਪੈਂਦਾ, ਸਭ ਤੋਂ ਪਹਿਲਾਂ ਮੈਂ ਖੜਾ ਹੋ ਕੇ ਬੋਲਦਾ ਕਿ ਨਹੀਂ, ਗਲਤ ਹੋ ਤੁਸੀਂ, ਸਰਕਾਰਾਂ ਗਲਤ ਨੇ, ਤੁਸੀਂ ਲੋਕਾਂ ਦੇ ਹੱਕ 'ਚ ਬੋਲੋ, ਤੁਸੀਂ ਲੋਕਾਂ ਦੇ ਹੱਕ 'ਚ ਕਾਨੂੰਨ ਲੈ ਕੇ ਆਓ। ਕਹਿੰਦੇ ਸੀ ਪੰਦਰਾਂ ਪੰਦਰਾਂ ਲੱਖ ਰੁਪਇਆ ਹਰੇਕ ਦੇ ਖਾਤੇ 'ਚ ਆਜੋ, ਆ ਗਏ। ਜਿਹੜੇ ਆਪਣੇ ਘਰੇ ਸੀ ਉਹ ਵੀ ਲੈ ਗਏ।
ਸਭ ਤੋਂ ਵੱਧ ਮੈਂ ਬੋਲਿਆ ਉੱਥੇ। ਏਟੀਐਮ ਮੂਹਰੇ ਖੜ ਗਏ, ਬੈਂਕਾਂ ਮੂਹਰੇ ਨੱਬੇ ਨੱਬੇ ਸਾਲ ਦੀਆਂ ਮਾਵਾਂ ਜਿਨ੍ਹਾਂ ਨੇ ਜ਼ਿੰਦਗੀ 'ਚ ਬੈਂਕ ਨਹੀਂ ਦੇਖੀ ਸੀ, ਉਹਨੂੰ ਬੈਂਕਾਂ ਦਿਖਾਤੀਆਂ। ਏਟੀਐਮ ਮੂਹਰੇ ਖੜੇ ਰਹੇ। ਕੀ ਹੋ ਗਿਆ ਜੀ? ਕੋਈ ਫੜਿਆ ਗਿਆ ਕਾਲੇ ਧਨ ਵਾਲਾ? ਨਾ ਜੀ। ਮੱਜੂਪੁਰ ਪਿੰਡ ਹੈ ਫਤਿਹਗੜ੍ਹ ਚੂੜੀਆਂ ਦੇ ਨੇੜੇ, ਅੰਮ੍ਰਿਤਸਰ ਜ਼ਿਲ੍ਹੇ 'ਚ ਮੱਜੂਪੁਰ। ਪੰਜ ਦਸੰਬਰ ਨੂੰ ਉਸ ਕੁੜੀ ਦਾ ਵਿਆਹ ਸੀ। ਸਤਾਈ ਅਠਾਈ ਨਵੰਬਰ ਨੂੰ ਉਹਦਾ ਬਾਪੂ ਪੈਸੇ ਲੈਣ ਗਿਆ ਬੈਂਕ 'ਚ। ਪੌਣੇ ਪੰਜ ਲੱਖ ਰੁਪਈਆ ਉਹਦੇ ਬੈਂਕ ਦੇ ਖਾਤੇ 'ਚ ਹੈਗਾ ਸੀ। ਇਹ ਵੀ ਨਹੀਂ ਹੈਗਾ ਕਿਸੇ ਦੇ ਲੈਣ ਗਿਆ, ਆਪਦੇ ਨਹੀਂ ਮਿਲੇ। ਅਗਲੇ ਦਿਨ ਫੇਰ ਗਿਆ, ਨਹੀਂ ਮਿਲੇ। ਤੀਜੇ ਦਿਨ ਹਲਵਾਈ ਦੇ ਤੇ ਟੈਂਟ ਵਾਲੇ ਦੇ ਬਿੱਲ ਲੈ ਗਿਆ ਕਿ ਆਹ ਦੇਖ ਲਓ, ਮੈਂ ਪੈਸੇ ਦੇਣੇ ਨੇ, ਮੈਨੂੰ ਪੈਸੇ ਦੇ ਦਿਓ, ਮੇਰੇ ਮੇਰੇ ਹੀ ਨੇ ਪੈਸੇ। ਨਹੀਂ ਮਿਲੇ। ਹਲਵਾਈ ਮੁੱਕਰ ਗਿਆ, ਕਹਿੰਦਾ ਵੀ ਮੈਂ ਤਾਂ ਕੋਈ ਹੋਰ ਵਿਆਹ ਦੀ ਸਾਈ ਫੜ ਲਈ। ਟੈਂਟ ਵਾਲਾ ਮੁੱਕਰ ਗਿਆ ਕਿ ਮੈਂ ਤਾਂ ਕਿਤੇ ਹੋਰ ਬੁਕਿੰਗ ਕਰ ਲਈ। ਉਹਨੇ ਸੋਚਿਆ ਮੇਰੀ ਤਾਂ ਸ਼ਰੀਕੇ 'ਚ ਨੱਕ ਵੱਢੀ ਜਾਊਗੀ, ਮੇਰੇ ਤਾਂ ਭਾਈਚਾਰੇ 'ਚ ਹੀ ਮੇਰੀ ਬੇਇੱਜ਼ਤੀ ਹੋ ਜਾਊਗੀ। ਸਿੱਧਾ ਹੀ ਖੇਤ ਗਿਆ ਬੈਂਕ 'ਚੋਂ, ਫਾਹਾ ਲੈ ਲਿਆ, ਮਰ ਗਿਆ। ਉਹ ਕੁੜੀ ਨਾਲ ਮੈਂ ਗੱਲ ਕੀਤੀ, ਕਹਿੰਦੀ ਵੀਰੇ ਅੱਜ ਤੋਂ ਚਾਰ ਪੰਜ ਦਿਨ ਬਾਅਦ ਇਸ ਘਰ ਚੋਂ ਮੇਰੀ ਡੋਲੀ ਉੱਠਣੀ ਸੀ, ਉਦੋਂ ਪਹਿਲਾਂ ਮੈਨੂੰ ਆਪਦੇ ਬਾਪੂ ਦੀ ਅਰਥੀ ਉਠਾਉਣੀ ਪੈ ਰਹੀ ਹੈ। ਇਹ ਕਿਹੜੇ ਫੈਸਲੇ ਹੋ ਗਏ ਵੀ ਡੇਢ ਸੌ ਬੰਦਾ ਮਰਵਾਤਾ, ਡੇਢ ਸੌ ਬੰਦਾ ਮਰ ਗਿਆ ਆ ਨੋਟਾਂ ਵਾਲੇ ਚੱਕਰਾਂ 'ਚ। ਕਿਹੜੀ ਕਿਹੜੀ ਕਰਪਸ਼ਨ ਬੰਦ ਹੋ ਗਈ, ਕਿਹੜਾ ਕਾਲਾ ਧਨ ਫੜਿਆ ਗਿਆ? ਇਸ ਕਰਕੇ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਅਸੀਂ ਰਵਾਂਗੇ। ਅੱਜ ਵੀ ਬਹੁਤ ਸਾਰੇ ਪਿੰਡਾਂ 'ਚ ਗਏ ਆ, ਲੋਕਾਂ ਨੇ ਉਹੀ ਪਿਆਰ ਦਿੱਤਾ, ਉਹੀ ਸਤਿਕਾਰ ਦਿੱਤਾ। ਬਸ ਆਹੀ ਪਿਆਰ ਤੇ ਸਤਿਕਾਰ ਮੈਨੂੰ ਥੱਕਣ ਨਹੀਂ ਦਿੰਦਾ। ਜਿੱਥੇ ਮੇਰੀ ਡਿਊਟੀ ਲੱਗਦੀ ਹੈ ਮੈਂ ਉੱਥੇ ਜਾਊਂਗਾ। ਆ ਨੌਜਵਾਨ ਮੁੰਡੇ ਖੜੇ ਨੇ, ਇਹਨਾਂ ਨੇ ਡਿਊਟੀਆਂ ਲਾਈਆਂ ਆਪਦੀਆਂ, ਆਪ ਹੀ ਲਾਈਆਂ ਡਿਊਟੀਆਂ। ਮੋਟਰਸਾਈਕਲਾਂ ਦਾ ਤੇਲ ਫੂਕਿਆ, ਘਰਦਿਆਂ ਨਾਲ ਵੀ ਲੜੇ ਕਈ ਤਾਂ।
ਬਾਪੂ ਵੀ ਬੈਠੇ ਨੇ ਜਿਨ੍ਹਾਂ ਨੇ ਸਾਥ ਦਿੱਤਾ। ਹੁਣ ਵੀ ਬਿੱਲੇ ਲਾਈ ਬੈਠੇ ਹੋ ਹੈਂ?
ਇਹ ਤਾਂ ਲੱਗੇ ਰਹਿਣਗੇ ਜੀ।
ਹਾਂ, ਇਹ ਜੰਗ ਜਾਰੀ ਰਹੂਗੀ, ਲੜਾਈ ਜਾਰੀ ਰਹੂਗੀ। ਸਾਡੇ ਕ੍ਰਾਂਤੀਕਾਰੀ ਸ਼ਹੀਦਾਂ ਨੇ ਵੀ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ ਨੇ, ਸਾਡੇ ਗੁਰੂਆਂ ਨੇ ਬਹੁਤ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ ਨੇ। ਗੁਰੂ ਨਾਨਕ ਦੇਵ ਜੀ ਦਸ ਦਸ ਸਾਲ ਦੀਆਂ ਉਦਾਸੀਆਂ ਕਰਦੇ ਸੀ, ਜਾ ਕੇ ਲੋਕਾਂ ਨੂੰ ਸਮਝਾਉਂਦੇ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਵਾਰ ਤੇ ਲੜਾਈਆਂ ਲੜੀ ਗਏ। ਭਗਤ ਸਿੰਘ ਜੀ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਹੋ ਗਈ ਸੀ, ਪਰ ਆਜ਼ਾਦੀ ਸੋਲਾਂ ਸਾਲ ਬਾਅਦ ਆਈ ਸੀ ਉੱਨੀ ਸੌ ਸੰਤਾਲੀ ਚ। ਤੇ ਲੜਾਈਆਂ ਤਾਂ ਫਿਰ ਲੜਨੀਆਂ ਪੈਣਗੀਆਂ, ਸੋ ਘਬਰਾਉਣਾ ਨਹੀਂ, ਹੌਸਲੇ ਰੱਖਣੇ ਨੇ। ਜਿੰਦਾਬਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।
Bhagwant Mann.